ਮੇਰੇ ਭਾਈ ਅਮਰਪਾਲ ਸਿੰਘ ਦੀ سپورਟ ਵਾਸਤੇ ਉੱਥੋਂ ਅਮਰੀਕਾ ਤੋਂ ਝਾੜੇ ਚੜਿਆ ਤੇ ਇੱਥੇ ਆਇਆ ਤਾਲਾ ਸਾਬ ਤੋਂ ਵਾਪਸ ਆਇਆ ਤੇ ਆਉਂਦਿਆਂ ਤੇ ਜਿਹੜਾ ਇਹ ਮੇਰੇ ਤੇ ਹਮਲਾ ਹੋਇਆ ਮੈਨੂੰ ਕਿਡਨਾਪ ਕਰਕੇ ਬੰਦਿਆਂ ਨੇ ਖੜਿਆ ਉਹਨਾਂ ਜੇ ਇੱਕ ਕਹਿੰਦਾ ਕਿ ਕੋਟਲੋ ਜਨਾ ਕੋਟਨਾ ਤੇ ਨੂੰ ਚੋਕ ਕੇ ਦਰਿਆ 'ਚ ਸੁੱਟ ਗਏ ਦੋਸ਼ੀ ਫੋਨ ਕਰ ਕਰ ਕਹਿੰਦੇ ਨੇ ਕਿ ਬਾਹਰ ਚੱਲ ਜਾ ਚੰਗਾ ਰਹੇਗਾ ਤੇ ਸਾਨੂੰ ਇਦਾਂ ਕੁੱਟ ਕੇ ਪੰਜਾਬ ਦੀਆਂ ਇਹਨਾਂ ਜ਼ਮੀਨਾਂ ਤੋਂ ਭਜਾਉਣਗੇ ਅਸੀਂ ਇਦਾਂ ਨਾ ਜ਼ਮੀਨਾਂ ਛੱਡਣ ਵਾਲੇ ਆ ਅਸੀਂ ਤਾਂ ਮੱਝਾਂ ਵਾਲੇ ਕਿੱਲੇ ਨਾਲ ਛੱਡੀਏ ਤਾਂ ਦੂਜੇ ਕਿੱल्ल्या ਦੀ ਤਾਂ ਲੈ ਬੜੀ ਜਿਹੜੀ ਉਹ ਦੂਰ ਦੀ ਗੱਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਏ ਹੋਏ ਜਿਨੇ ਸਾਰੇ ਇੱਥੇ ਸਾਡੇ ਪੱਤਰਕਾਰ ਭਾਈਚਾਰੇ ਤੋਂ ਸਾਡੇ ਵੀਰ ਸਾਡੀਆਂ ਭੈਣਾਂ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਜੀ ਆਇਆਂ ਨੂੰ ਕਹਿਣਾ ਤੁਸੀਂ ਸਾਡੇ ਬੜੇ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਪਹੁੰਚੇ ਹੋ ਸੋ ਆਈ ਐਮ ਵੈਰੀ ਥੈਂਕਫੁਲ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਤੁਹਾਡੀਆਂ ਸਰਵਿਸਿਜ਼ ਵਾਸਤੇ ਜੋ ਤੁਸੀਂ ਦਿਨ ਰਾਤ ਜਿਹੜੀਆਂ ਉਹ ਆਪਣੀਆਂ ਸਰਵਿਸਿਜ਼ ਦੇ ਰਹੇ ਹੋ ਅੱਜ ਦਾ ਇੱਥੇ ਮੇਰਾ ਪਹੁੰਚਣ ਦਾ ਮਕਸਦ ਥੋੜੇ ਜਿ ਲੋਕ ਮੈਨੂੰ ਜਾਣਦੇ ਨੇ ਤੇ ਬਹੁਤੇ ਸ਼ਾਇਦ ਅਨਜਾਨ ਹੋਣਗੇ ਇਸ ਚਿਹਰੇ ਤੋਂ ਸ਼ਾਇਦ ਕਈਆਂ ਨੇ ਆਵਾਜ਼ ਪਛਾਣਨ ਦੀ ਕੋਸ਼ਿਸ਼ ਕਰਨਗੇ ਇਹ 12-15 ਸਾਲਾਂ ਤੋਂ ਇਹ ਆਵਾਜ਼ ਜਿਹੜੀ ਆ ਉਹ ਇਹਨਾਂ ਸਾਇੰਸਦਾਨਾਂ ਨੇ ਜਿਹੜੀਆਂ ਇਹ ਤਰੱਕੀਆਂ ਕੀਤੀਆਂ ਨੇ ਉਹਨਾਂ ਤਾਰਿਆਂ ਦੇ ਰਾਹੀਂ ਦੇਸਾਂ-ਵਦੇਸਾਂ ਤੋਂ ਉਸ ਅਮਰੀਕਾ ਦੀ ਧਰਤੀ ਤੋਂ ਜਿੱਥੋਂ ਗਦਰੀ ਬਾਬੇ ਇਧਰ ਉਤਰੇ ਸਨ ਉੱਥੋਂ ਆਉਂਦੀ ਰਹੀ ਆ ਪੰਜਾਬ ਦੇ ਹੱਕ ਦੇ ਵਿੱਚ ਮੇਰਾ ਨਾਮ ਜੋਧਵੀਰ ਸਿੰਘ ਪਿੰਡ ਮੇਰਾ ਅਠਗੁਰੂ ਸਾਹਿਬਾਨ ਦੀ ਧਰਤੀ ਸ਼੍ਰੀ ਖਡੂਰ ਸਾਹਿਬ ਤੇ ਬਿਲਕੁਲ ਐਨ ਪੈਰਾਂ ਦੇ ਵਿੱਚ ਪੈਂਦਾ ਮੇਰਾ ਛੋਟਾ ਜਾਂ ਪਿੰਟ ਟੋਟਾ ਅਮਰੀਕਾ ਦਾ ਰੋਜੀ ਰੋਟੀ ਦੀ ਭਾਲ ਦੇ ਵਿੱਚ ਮੇਰੇ ਦਾਣੇ ਉੱਥੇ ਖਿਲਰੇ ਸੀ ਇੱਥੇੋਂ ਭੱਜੇ ਭਜਾਏ ਉਧਰ ਨੂੰ ਗਿਆ ਵਾਂ ਤੇ ਪਰ ਜਿਹੜੀ ਪੰਜਾਬ ਦੀ ਖੇਚੋ ਨਹੀਂ ਗਈ ਤੇ ਮੈਂ ਗੱਲ ਨੂੰ ਸ਼ਾਰਟ ਦੇ ਵਿੱਚ ਲਿਆਉਂਦਾ ਹਾਂ ਐਰ ਕੀ ਫੇਰ ਉਹੀ ਖੇਚ ਪੰਜਾਬ ਦੀ ਪੰਥ ਦੀ ਖੇਚ ਪਿਛਲੀ ਵਾਰ ਉੱਡ ਕੇ ਆਇਆ ਸੀ ਮੈਂ ਰਾਜ ਟ੍ਰੱਕ ਖਿਲਾੜ ਕੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਸੀ ਪੰਜਾਬ ਦੇ ਜੰਮਿਆਂ ਨੂੰ ਨਿਤ ਮੀਮਾ ਸਾਨੂੰ ਪੈਂਦੀ ਆ ਰਹੀਆਂ ਤੇ ਸ਼ਾਇਦ ਪੈਂਦੀਆਂ ਰਹਿਣਗੀਆਂ ਤੇ ਇਦਾਂ ਹੀ ਚੱਲਦੇ ਰਵਾਂਗੇ ਤੇ 2017 ਦੇ ਵਿੱਚ ਰਾਜ ਟਰੱਕ ਖਿਲਾੜ ਕੇ ਆਮ ਆਦਮੀ ਪਾਰਟੀ ਵਾਸਤੇ ਸਪੋਰਟ ਕੀਤੀ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਮੇਰੇ ਵੱਡੇ ਭਰਾ ਮੇਰੇ ਮਿੱਤਰ ਵੀ ਉਹਨਾਂ ਦੇ ਬਥੇਰੇ ਮੈਨੂੰ ਸੱਜਣ ਸਾਰੇ ਜਾਣਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ ਜਿਹੜੇ ਸ਼ੁਰੂ ਤੋਂ ਤੁਰੇ ਨੇ ਬਾਅਦ ਚ ਜਿਹੜੇ ਦੂਜੀਆਂ ਪਾਰਟੀਆਂ ਚੋਂ ਇੱਧਰ ਉੱਧਰ ਆਏ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਉਹਨਾਂ ਨੂੰ ਮੈਂ ਕਿਸੇ ਗਿਣਤੀ ਚ ਗਿਣਦਾ ਹੁਣ ਦੀ ਘਟਨਾ ਅਰਕੀ ਪਰ ਵਿਚਾਰ ਬਦਲਦੇ ਨੇ ਜਿਦਾ ਰੁੱਖ ਛਾਂਗੇ ਜਾਂਦੇ ਨੇ ਫਿਰ ਰੁੱਖ ਪੁੰਗਰਦੇ ਨੇ ਨਾਲੇ ਉਹ ਇਨਸਾਨ ਦੇ ਜਿਹੜੇ ਵਿਚਾਰ ਜੋ-ਜੋ ਇਨਸਾਨ ਗਰੋਅ ਕਰਦਾ ਵਾ ਉਹਦੇ ਵਿਚਾਰ ਜੇ ਇਨਸਾਨ ਦੇ ਵਿਚਾਰ ਉੱਥੇ ਰਹਿਣ ਇਹਦਾ ਮਤਲਬ ਇਨਸਾਨ ਗਰੋ ਨਹੀਂ ਕਰਦਾ ਬਚਪਨ ਚ ਮੇਰੇ ਵਿਚਾਰ ਹੋਰ ਸੀ ਜਵਾਨੀ ਚ ਮੇਰੇ ਹੋਰ ਹੋਏ ਜੋ-ਜੋ ਮੈਂ ਗਰੋ ਹੋਣ ਲੱਗਿਆ ਸ਼ਾਇਦ ਮੈਨੂੰ ਲੱਗਦਾ ਕਿ ਜਿੰਨੀ ਕੁ ਗੁਰੂ ਸਾਹਿਬ ਨੇ ਮੈਨੂੰ ਸੋਝੀ ਬਖਸ਼ੀ ਆ ਮੈਂ ਉਸ ਬਨੇ ਆਮ ਆਦੀ ਪਾਰਟੀ 2017 ਸਪੋਰਟ ਕੀਤੀ ਐਰ ਕੀ ਮੈਂ ਭਾਈ ਅਮਰਤਪਾਲ ਸਿੰਘ ਦੀ سپورਟ ਵਾਸਤੇ ਉੱਥੋਂ ਅਮਰੀਕਾ ਤੋਂ ਜਾਜੇ ਚੜਿਆ ਤੇ ਇੱਥੇ ਆਇਆ ਗੁਰੂ ਸਾਹਿਬ ਨੇ ਜਿੱਤ ਬਖਸ਼ੀ ਸਾਨੂੰ ਇੱਕ ਨਹੀਂ ਦੋਹਾਂ ਸੀਟਾਂ ਦੇ ਮੈਂ ਸਾਰੀ ਸਿੱਖ ਸੰਗਤ ਨੂੰ ਪੰਜਾਬ ਵਾਸੀਆਂ ਨੂੰ ਉਸ ਜਿੱਤ ਦੀ ਵਧਾਈ ਦਿੰਨਾ ਵਾ ਕਿਉਂਕਿ ਸਾਡਾ ਲਾਂਭਾ ਹੁੰਦਾ ਵਾ ਕਿ ਸਾਡੀ ਗੱਲ ਨਹੀਂ ਕੋਈ ਕਰਦਾ ਗੱਲ ਜੇ ਕੋਈ ਸਾਡਾ ਕੋਈ ਆਪਣਾ ਹੋਊ ਉਹ ਕਹਿੰਦੇ ਦਾ ਕਿ ਆਪਣਾ ਵੱਢ ਕੇ ਸੁੱਟੂ ਤੇ ਛਾਵੇਂ ਸੁੱਟੂ ਕੋਈ ਸਾਡਾ ਆਪਣਾ ਗੱਲ ਕਰਨ ਵਾਲਾ ਸੱਚ ਲੋ ਸਾਡੀਆਂ ਦੋ ਆਵਾਜ਼ਾਂ ਪਾਰਲੀਮੈਂਟ ਚ ਗਈਆਂ ਪਰ ਕਿਤੇ ਨਾ ਕਿਤੇ 5 4 ਤਰੀਕ ਨੂੰ ਜਿਹੜਾ ਇਹ ਰਿਜ਼ਲਟ ਆਉਂਦਾ ਵਾ ਤੇ ਮੈਂ ਗੁਰੂ ਸਾਹਿਬ ਕੋ 3 ਤਰੀਕ ਨੂੰ ਗੁਰੂ ਸਾਹਿਬ ਕੋ ਮੈਂ ਅਰਦਾਸ ਕਰਕੇ ਆਏ ਕਿ ਗੁਰੂ ਸਾਹਿਬ ਲੱਜ ਪੱਤ ਰੱਖਿਓ ਮੇਰੀ ਕੌਮ ਦੇ ਇਹਨਾਂ ਲੜਾਂ ਦੀ ਜਿਹੜੇ ਅੱਜ ਤੱਕ ਲੜ ਮੇਰੀ ਕੌਮ ਦੇ ਦਾ ਸੋਹਣੇ ਸੱਜੇ ਆ ਇਹਨਾਂ ਦੀ ਲੱਜ ਪੱਤ ਰੱਖਿਓ ਗੁਰੂ ਸਾਹਿਬ ਨੇ ਪੱਤ ਰਖੀ ਤੇ ਮੈਂ ਉਹ ਪ੍ਰਸ਼ਾਦ ਚੜਾਉਣ 5 ਤਰੀਕ ਨੂੰ ਟਾਲਾ ਸਾਹਿਬ ਗਿਆ ਟਾਲਾ ਸਾਹਿਬ ਤੋਂ ਵਾਪਸ ਆਇਆ ਤੇ ਆਉਂਦਿਆਂ ਤੇ ਜਿਹੜਾ ਇਹ ਮੇਰੇ ਤੇ ਹਮਲਾ ਹੋਇਆ ਮੈਨੂੰ ਕਿਡਨਾਪ ਕਰਕੇ ਬੰਦਿਆਂ ਨੇ ਖੜਿਆ ਵਿੱਚੋਂ ਜਿੱਦਾਂ ਕਾਕੜਾ ਸਾਹਿਬ ਕਹਿੰਦੇ ਨਾ ਕਿ ਕਾਤਲਾਂ ਦੀ ਭੀੜ ਵਿੱਚੋਂ ਕੁਝ ਚਿਹਰੇ ਪਛਾਣਦਾਂ ਮੈਂ ਉਹਨਾਂ 'ਚੋਂ ਵੀ ਮੈਂ ਕੋਈ ਚਿਹਰੇ ਪਛਾਣੇ ਚਿਹਰੇ ਪਛਾਣੇ ਕਿਉਂ ਕਿਉਂਕਿ ਉਹਨਾਂ ਨਾਲ ਮੈਂ ਡੋਰ ਟੂ ਡੋਰ ਕੀਤੀ ਸੀ ਉਹਨਾਂ ਨਾਲ ਮੈਂ ਲੋਕਾਂ ਦੇ ਭੋਇਆਂ ਦੇ ਝੰਡੇ ਲਾਏ ਆਂ ਬਾਦ ਪਾਰਟੀ ਦੇ ਜਦੋਂ ਝੜੂ ਦਾ ਇਨਕਲਾਬ ਦਾ ਨਾਅਰਾ ਦਿੱਤਾ ਸੀ ਪਰ ਐਤ ਕੀ ਉਹਨਾਂ ਹੀ ਬੰਦਿਆਂ ਨੇ ਮੈਨੂੰ ਪਤਾ ਨਹੀਂ ਸੱਤਾ ਦੇ ਨਸ਼ੇ 'ਚ ਜਾਂ ਕਿਹਦੀ ਚੁੱਕ ਚਕਾ ਦੇ ਵਿੱਚ ਜਾਂ ਤੇ ਉਹਨਾਂ ਜੇ ਇੱਕ ਕਹਿੰਦਾ ਹੈ ਕਿ ਕੋਟਲੋ ਜਿੰਨਾ ਕੁੱਟਣਾ ਤੇ ਨੂੰ ਚੋਕ ਕੇ ਦਰਿਆ 'ਚ ਸੁੱਟ ਗਏ ਗੋਲੀ ਮਾਰ ਕੇ ਦਰਿਆ 'ਚ ਉਹਨਾਂ ਨੂੰ ਦਰਿਆਵਾਂ 'ਚ ਮੁੰਡੇ ਪਾਉਣ ਦੀ ਪੁਰਾਣੀ ਆਦਤ ਵੀ ਆ ਤੇ ਜਾਜ ਵੀ ਆ ਉਹਨਾਂ ਨੂੰ بڑے ਪੁੱਤ ਦਰਿਆਵਾਂ 'ਵੀ ਪਾਏ ਨੇ ਮੱਛੀਆਂ ਨੇ بڑے ਪੰਜਾਬ ਦੇ ਪੁੱਤ ਖਾਦੇ ਨੇ ਭਾਵੇਂ ਨਿੱਕੀ ਉਮਰਾਂ ਤੋਂ ਭਾਵੇਂ ਵੱਡੀਆਂ ਦੇ ਲਾਲੋ ਸੋ ਮੈਂ ਫਿਰ ਉਧਰ ਨੂੰ ਨਹੀਂ ਜਾਣਾ ਚਾਹਦਾ ਕਿਸੇ ਵੀ ਉਸ ਪਾਸੇ 5 ਤਰੀਕ ਨੂੰ ਮੇਰੇ ਤੇ ਹੰਗੜਾ ਹੋਇਆ ਇਹਨਾਂ ਨੇ 9 ਵਜੇ ਕਰੀਬ ਮੈਨੂੰ ਚੁੱਕਿਆ ਇੱਕ ਫੋਰਚਨਰ ਇੱਕ ਨਾ ਕੋ ਸੈਡਾਨ ਟਾਈਪ ਗੱਡੀ ਆ ਜਿਹੜੀ ਪੰਜ ਸੀਟਰ ਹੁੰਦੀ ਆ ਆਪਣੀ ਦੋਵੇਂ ਚਟੀਆਂ ਗੱਡੀਆਂ ਮੇਰੇ ਕੋ I20 ਮੇਰੀ ਆਮ ਦਾ ਵਿਕਟਮ ਮੈਂ ਵਿਕਟਮ ਆ ਤੇ ਜਿਹੜੇ ਅਕਿਊਜ਼ ਨੇ ਵਿਕਟਮ ਨੂੰ ਪ੍ਰੈਸ਼ਰ ਪੈ ਰਿਆ ਵਾ ਕਦੀ ਕਹਿੰਦੇ ਨੇ ਕਿ ਤੇਰੀ ਗੱਡੀ ਬਣਵਾ ਦਿੰਨੇ ਆ ਤੂੰ ਬਹਿ ਜਾ ਤੇ ਜਾਂ ਦੋਸ਼ੀ ਫੋਨ ਕਰ ਕਰ ਕਹਿੰਦੇ ਨੇ ਕਿ ਬਾਹਰ ਚੱਲ ਜਾ ਚੰਗਾ ਰਹੇਗਾ ਪਹਿਲਾਂ ਐਨਆਰਆਈਆਂ ਨੇ ਉੱਥੋਂ ਹੀ ਨਰਪਈਆ ਇਕੱਠਾ ਕਰ ਕਰਕੇ ਲਿਆ ਉਦੋਂ ਕੋਈ ਗੱਲ ਨਹੀਂ ਕੋਠੀ ਨੱਪੀ ਉਹ ਡਰਾਵਾ ਪਾਇਆ ਜੇ ਆਯੋਜਬੀ ਸਿੰਘ ਵੀ ਭੱਜ ਗਿਆ ਤੇ ਐਨਆਰਆਈਆਂ ਦੇ ਮਨ 'ਚ ਕੈਸਾ ਡਰ ਬਊਗਾ ਮੈਂ ਮੈਨੂੰ ਪ੍ਰਸ਼ਾਸਨ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਆਪਣੇ ਪੁਲਿਸ ਪ੍ਰਸ਼ਾਸਨ ਦੇ ਮੈਨੂੰ ਹਾਲਾਂਕਿ ਉਹਨਾਂ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਮਾਨਯੋਗ ਸਾਡੇ ਮੰਤਰੀ ਨੇ ਪੰਜਾਬ ਦੇ ਲਾਲਜੀਤ ਸਿੰਘ ਭੁੱਲਰ ਹੁਣੀ ਉਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਅਕਿਊਜ਼ਡ ਨੇ ਨਾਲ ਐਮਐਲਏ ਦਲਬੀਰ ਸਿੰਘ ਟੋਂਗ ਜਿਨ੍ਹਾਂ ਨੂੰ ਮੈਂ ਗੁਰੂ ਘਰਾਂ ਦੇ ਬਾਹਰ ਖਲੋ ਕੇ ਇਹਨਾਂ ਥਾਣਾ ਇੱਕ ਸੰਗਤ ਦਾ ਪੈਸਾ ਇਕੱਠਾ ਕਰ ਕਰ ਭੇਜਿਆ ਸੀ ਸੰਗਤ ਦਾ ਚਲੋ ਉਹ ਵੀ ਗੁਰੂ ਸਾਹਿਬ ਹੀ ਜਾਣਦੇ ਨੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਤੇ ਮੇਰੀ ਗੱਡੀ ਵਿਕਟਮ ਦੀ ਗੱਡੀ ਥਾਣੇ ਖਲੋਤੀ ਆ ਦੂਜੀਆਂ ਨਾਲ ਕੋਈ ਗੱਡੀ ਚੁੱਕੀ ਗਈ ਨਾ ਕੋਈ ਬੰਦਾ ਚੁੱਕਿਆ ਗਿਆ ਤੇ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੋ ਮੈਂ ਅੱਜ ਫੇਰ ਆਪਣੀ ਆਵਾਜ਼ ਕਿਉਂਕਿ ਤੁਹਾਨੂੰ ਤੁਸੀਂ ਵੀ ਜਿਹੜਾ ਉਹ ਇਸ ਲੋਕਤੰਤਰ ਦਾ ਜਿਹਦੇ ਪਿੱਛੇ ਸਾਡੇ ਮਾਨ ਸਾਹਿਬੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਫੋਟੋ ਵੀ ਲੱਗੀ ਹੁੰਦੀ ਆ ਪਿੱਛੇ ਜਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਸਰਦਾਰ ਉਧਮ ਸਿੰਘ ਕੰਬੋਜ ਦੀ ਕਰਤਾਰ ਸਿੰਘ ਸਰਾਭਾ ਦੀ ਕਦਰੀ ਬਾਬਿਆਂ ਦੀ ਜੇ ਉਹਨਾਂ ਦੀ ਗੱਲ ਕਰਦੇ ਆ ਤੇ ਉਸ ਸੰਵਿਧਾਨ ਦਾ ਮੰਮੀ ਉਹਨਾਂ ਹੀ ਹਿੱਸੇਦਾਰਾਂ ਜਿਨ੍ਹਾਂ ਤੁਸੀਂ ਆਮ ਆਪ ਨਾਗਰਿਕ ਜੇ ਜਾਂ ਕੋਈ ਮੰਤਰੀ ਜਾਂ ਮੁੱਖ ਮੰਤਰੀ ਆ ਸੋ ਇਹ ਮੈਂ ਤੁਹਾਡੇ ਰਹੀਂ ਆਪਣੀ ਗੱਲ ਸਿੱਖ ਸੰਗਤ ਤਾਈਂ ਪੂਰੇ ਪੰਜਾਬ ਵਾਸੀਆ ਤਾਈਂ ਵਿਦੇਸ਼ ਮੰਤਰਾਲੇ ਤਾਈਂ ਯੂ ਐਸ ਅੰਬੈਸੀ ਤਾਈਂ ਬਿਕੋਜ਼ ਆਈ ਐਮ ਯੂ ਐਸ ਸਿਟੀਜ਼ਨ ਸੋ ਪਰ ਮੈਂ ਪੰਜਾਬ ਦਾ ਪਾਣੀ ਵੀ ਪੀਤਾ ਵਾ ਜੇ ਸਾਨੂੰ ਇਹਦਾ ਕੁੱਟ ਕੇ ਪੰਜਾਬ ਦੀਆਂ ਇਹਨਾਂ ਜ਼ਮੀਨਾਂ ਤੋਂ ਭਜਾਉਣਗੇ ਅਸੀਂ ਇਦਾਂ ਨਾ ਜ਼ਮੀਨਾਂ ਛੱਡਣ ਵਾਲੇ ਆ ਅਸੀਂ ਤਾਂ ਮੱਝਾਂ ਵਾਲੇ ਕਿੱਲੇ ਨਾਲ ਛੱਡੀਏ ਤਾ ਦੂਜੇ ਕਿੱਲਿਆਂ ਦੀ ਤਾਂ ਹਲੇ ਬੜੀ ਜਿਹੜੀ ਉਹ ਦੂਰ ਦੀ ਗੱਲ ਆ ਸੋ ਇੰਨੀ ਕੁ ਮੇਰੀ ਜਿਹੜੀ ਆ ਕਹਾਣੀ ਆ ਬਾਕੀ ਜਿਹੜੇ ਮੈਂ ਆਪਣੇ ਤੁਹਾਡੇ ਸਵਾਲਾਂ ਵਾਸਤੇ ਜਿਹੜਾ ਉਹ ਤੁਹਾਡੇ ਸਾਹਮਣੇ ਆ ਕਈ ਸੁਣੀ ਮੈਂ ਤੁਹਾਡਾ ਫੇਰ ਦੁਬਾਰਾ ਧੰਨਵਾਦ ਕਰਦਾ ਤੁਸੀਂ ਜਿੰਨੇ ਤੇ ਪਹੁੰਚੇ ਹੋ ਮੇਰੇ ਬੜੇ ਸ਼ਾਰਟ ਜੇ ਨੋਟਿਸ ਤੇ ਥੈਂਕ ਯੂ ਸੋ ਮੱਚ ਮੈਂ ਤੁਹਾਡਾ ਸੰਗਤ ਦਾ ਤੇ ਤੁਹਾਡਾ ਹਮੇਸ਼ਾ ਰਹਿਣੀ ਰਵਾਂਗਾ ਥੈਂਕ ਯੂ ਸੋ ਮੱਚ ਉਧਰੋਂ ਹੈਗੀ ਜੀ ਅ ਫਆਈਆਰ ਮੇਰੇ ਵੀਰ ਨੇ ਕਵੈਸਚਨ ਕੀਤਾ ਫਆਈਆਰ ਦਰਜ ਹੋਈ ਆ ਤੇ ਉਹ ਦਰਜ ਕਰਨੀ ਪਈ ਆ ਇਹਨਾਂ ਨੂੰ ਐਵੇਂ ਮੂੰਹ ਜਿਹਾ ਰੱਖਿਆ ਗੋਗਲੂਆਂ ਤੋਂ ਮਿੱਟੀ ਝਾੜੀ ਆ ਤਿੰਨ ਘੰਟੇ ਚੁੱਕ ਕੇ ਬੰਦਾ ਕਿਡਨਾਪ ਕਰਕੇ ਖੜਿਆ ਹੋਵੇ ਉਹਨਾਂ ਲਾਹਣ ਜਾਲੀ ਪੀਤੀ ਹੀ ਤੇ ਇੱਥੇ ਆਪਣੇ ਉਹਨਾਂ ਕੋ ਮੈਂ ਜਾਨ ਬਚਾ ਕੇ ਭੱਜਾਵਾਂ ਤੇ ਪਰਚਾ ਜਿਹੜਾ ਵਾ ਉਹ ਹੋਣਾ ਚਾਹੀਦਾ ਸੀ ਓਕੇ ਇਹਨਾਂ ਨੇ ਲਾਈ ਆ ਜੀ 365 324 323 341 427 148 149 120 ਬੀ ਬਾਕੀ ਇਹ ਜੜੀਆਂ ਹੁੰਦੀਆਂ ਵਾ ਇੱਥੇ ਲੱਗਣੀ ਸੀ 364 ਕਿਡਨੈਪ ਕਰਨ ਦੀ 26 ਤੇ ਵੇਖੋ ਬਾਕੀ ਹਲੇ ਇਧਰ ਰਿਜ਼ਲਟ ਆਉਣਾ ਵਾ ਇੱਥੇ ਮੇਰੇ ਕੋਲ ਇਹਨਾਂ ਨੇ ਕਿਰਪਾਨ ਮਾਰੀ ਆ ਤੇ ਦੂਜੇ ਬੰਨੇ ਇੱਕ ਬੰਦੇ ਨੂੰ ਚੁੱਕ ਕੇ ਲੈ ਗਏ ਅਗਵਾ ਕਰਕੇ ਤੇ ਬੰਦੇ ਨੂੰ ਕੁੱਟ ਮਾਰ ਕੀਤੀ ਆ ਬੰਦੇ ਦਾ ਇਹਨਾਂ ਨੇ ਕੀਤਾ ਤੇ ਦੂਜੇ ਬੰਦੇ ਮੈਨੂੰ ਡਰਾਵਾ ਮਾਣ ਡਿਆ ਕਿ ਦੂਜੀ ਧਿਰ ਵੀ ਦਾਖਲ ਹੋ ਗਈ ਆ ਉਹ ਭਾਈ ਮਤਲਬ ਅਗਵਾ ਕੀਤਾ ਇਹ ਬੰਦੇ ਨੇ ਭੱਜ ਦਿਆਂ ਮਤਲਬ ਉਹਨੇ ਕੀ ਤੁਹਾਨੂੰ ਮਤਲਬ ਕੋਈ ਸ਼ਬਦਾਂ ਨਾਲ ਤੁਹਾਡੇ ਕੋਈ ਮਾਰਤਾ ਕੋਈ ਕੀ ਹੋ ਗਿਆ ਕੋਈ ਮਤਲਬ ਦੱਸਣ ਦੇ ਸਹੀ ਸਿਰਫ ਤੇ ਸਿਰਫ ਮੇਰੇ ਤੇ ਪ੍ਰੈਸ਼ਰ ਪਾਉਂਦੇ ਇਹਨਾਂ ਨਾ ਇੱਕ ਬੜਾ ਸੌਫਟ ਟਾਰਗੇਟ ਆ ਐਨ ਆਰ ਆਈ ਕਿ ਯਾਰ ਇਹਨਾਂ ਨੂੰ ਜਹਾਜ਼ ਚੜ੍ਹਨ ਦੀ ਬੜੀ ਹੁਣੀ ਆ ਮੈਂ ਇਹ ਧਰਤੀ ਇਦਾਂ ਛੱਡ ਕੇ ਨਹੀਂ ਜਾਣੀ ਮੇਰੇ ਗੁਰੂ ਸਾਹਿਬ ਨੇ ਵੀ ਕਿਹਾ ਵਾ ਕਿ ਨਾ ਤੇ ਅਹੀਂ ਕਿਸੇ ਤੇ ਜੁਰਮ ਕਰਨਾ ਤੇ ਜੇ ਮੈਂ ਜੁਰਮ ਝੱਲ ਕੇ ਵੀ ਜਾਊਂਗਾ ਤੇ ਜਿਹੜੇ ਮੇਰੇ ਉਹਨੇ ਸਰਬਸਦਾਨੀ ਮੇਰੇ ਪਿਤਾ ਨੇ ਇਸ ਧਰਤੀ ਦੇ ਪੰਜਾਬ ਤੋਂ ਚਾਰ ਲਾੜ ਵਾਰੇ ਆ ਉਹਨੂੰ ਮੈਂ ਉਸ ਦਰਗਾਹੇ ਜਾ ਕੇ ਮੂੰਹ ਕਿਦਾਂ ਵਿਖਾਊਂਗਾ ਜਾ ਕੇ ਸੋ ਮੈਂ ਇਦਾਂ ਨਹੀਂ ਭੱਜ ਕੇ ਜਾਂਦਾ ਮੈਂ ਇੱਥੇ ਮੇਰੇ ਚਾਰ ਸਿਆੜ ਹੈਗੇ ਆ ਮੈਂ ਬਾਅ ਕੇ ਇੱਥੇ ਕੀਰਤ ਕਰਨੀਆਂ ਬਾਹਰ ਵੀ ਕੀਰਤ ਕਰਦਾ ਵਾਂ ਅਹੀਂ ਕਿਹੜਾ ਬਲੈਕ ਕਰਨੀਆ ਨਹੀਂ ਇੱਥੇ ਰੇਤ ਵਿੱਚ ਹੀ ਨਹੀਂ ਉੱਥੇ ਵੀ ਰੇਤ ਵਿੱਚ ਨਹੀਂ ਨਹੀਂ ਇੱਥੇ ਡਰੱਗ ਵਿੱਚ ਹੀ ਨਹੀਂ ਉੱਥੇ ਡਰੱਗ ਵਿੱਚ ਨਹੀਂ ਦਹਾ ਨੌ ਦੇ ਕਿਰਤ ਕਰਨੀਆਂ ਦੋ ਪ੍ਰਸ਼ਾਦੇ ਛਕਣੇ ਹੋ ਇੱਥੇ ਛਕੀ ਜਾਵਾਂਗੇ ਉੱਥੇ ਛਕੀ ਜਾਵਾਂਗੇ ਚੱਲੇ ਗਏ ਸੀ ਨਾਲ ਕੌਣ ਸੀ ਕਿਤੂ ਸੀ ਟੈਂਕ ਕਿਸਾ ਗਿਆ ਸੀ ਕਿਹਨ ਟੈਂਕ ਕਰਕੇ ਕਿਸੇ ਲੈ ਕੇ ਗਏ ਕੋਕੂ ਦਾ ਦੇਖਵਾ ਕਰ ਤਨ ਦੋ ਟੂਫੀ ਦਾ ਦੱਸ ਜੀ ਭਣੇ ਅਹੀਂ ਭਣੇ ਜਦੋਂ ਤਾਲਾ ਸਾਹਿਬ ਤੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਜਿਹੜੀ ਆਪਣੇ ਸਮਾਦ ਨੌ ਸਿੰਘ ਉਹਨਾਂ ਤੋਂ ਅੱਗੇ ਆ ਬਾਬਾ ਟਾਲਾ ਟਾਲਾ ਸਾਹਿਬ ਬੜੀ ਮਾਨਤਾ ਵਾ ਮੈਂ ਉੱਥੇ ਨਾ ਸੁਖੀ ਹੀ ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਾ ਕਿ ਵੀਰ ਦੀ ਜਿੱਤ ਵਾਸਤੇ ਗੁਰੂ ਸਾਹਿਬ ਨੇ ਜਿੱਤ ਬਖਸ਼ੀ ਤੇ ਮੈਂ ਅਗਲੇ ਦਿਨ ਆਪਣੀ ਮੰਮੀ ਨੂੰ ਲੈ ਕੇ ਤੇ ਜਿਹੜੇ ਬੰਦੇ ਨੇ ਮੇਰੀ ਰੇਕੀ ਕਰਵਾਈ ਆ ਜਿੱਦਾਂ ਕਰਤਾਰ ਸਾਹਿਬ ਸਰਾਬੇ ਹਣਾਂ ਦਾ ਉਦੋਂ ਗਦਰ ਫੇਲ ਹੋਇਆ ਸੀ ਨਾ ਗਦਰ ਫੇਲ ਹੋਣ ਦਾ ਕਾਰਨ ਹੀ ਗਦਰ ਫੇਲ ਹੋਣ ਦਾ ਕਾਰਨ ਇਹ ਨਹੀਂ ਕਿ ਜਾਨਵਾਰਨ ਵਾਲੇ ਘਾਟੀ ਨਹੀਂ ਗਦਰ ਫੇਲ ਹੋਣ ਦਾ ਕਾਰਨ ਹੀ ਕਿ ਸਾਡੇ ਵਿੱਚ ਟੌਟ ਬੜੇ ਹੀ ਤਾਂ ਹੀ ਇਹਨਾਂ ਨੇ ਉਹ ਇਹਦੇ ਉੱਪਰ ਇਥੇ ਦੁਆਪੇ ਦੇ ਗਦਰੀਆਂ ਨੇ ਜਦੋਂ ਇਹਨਾਂ ਨੇ ਚੁੱਕ-ਚੁੱਕ ਬੰਦੇ ਮਾਰੇ ਫਿਰ ਕਹਿੰਦੇ ਸੀ ਕਿ ਹੁਣ ਨਾ ਆਪਾਂ ਵਿਰੋਧੀ ਨਹੀਂ ਮਾਰਨੇ ਦੁਸ਼ਮਣ ਨਹੀਂ ਮਾਰਨੇ ਹੁਣ ਟੌਟ ਗੇਣ-ਗੇਣ ਮਾਰਨੇ ਫਿਰ ਇਹਨਾਂ ਨੇ ਟੌਟ ਚੁੱਕ-ਚੁੱਕ 2 ਸਾਲ ਮਾਰੇ ਇੰਗਲੈਂਡ ਦੀ ਰਾਣੀ ਤੱਕ ਹਿੱਲ ਗਈ ਸੀ ਉਹ ਮੇਰੇ ਨਾਲ ਉਹਨੇ ਉੱਪਰ ਦੀ ਉਹ ਭੇਖੀ ਸਿੱਖ ਜੁਗਰਾਸ ਸਗੇ ਉਹਨੂੰ ਕਹਿੰਦੇ ਆ ਗੱਜੀ ਉਹਨੇ ਮੇਰੀ ਦੇਖੀ ਕਰਵਾਈ ਮੇਰੇ ਨਾਲ ਮੱਥਾ ਟਿਕਣ ਵੀ ਗਿਆ ਮੈਂ ਟੋਟਿਓ ਆਪਣੇ ਪਿੰਡੋਂ ਮਦਰ ਉਤਾਰ ਕੇ ਉਹਨੂੰ ਤਾਰਨ ਆਉਣ ਡਿਆ ਸੀ ਤੇ ਇਹਨਾਂ ਨੇ ਰਾਤ ਚ ਚੱਕ ਵਾਲੇ ਪੁਲ ਤੇ ਮੈਨੂੰ ਇਹਨਾਂ ਨੇ ਉੱਥੇ ਮੇਰੀ ਗੱਡੀ ਹਿੱਟ ਕਰਕੇ ਮੈਨੂੰ ਉੱਥੋਂ ਕੁੱਟ ਕੇ ਮੇਰੇ ਸੱਟਾਂ ਮਾਰ ਕੇ ਮੈਨੂੰ ਇਹ ਕਿਤੇ ਅਣਪਛਾਤੀ ਜਗ੍ਹਾ ਤੇ ਲੈ ਗਏ ਮੀਆਂਵੰਡ ਦੇ ਕੋਲ ਤੇ ਉਸ ਤੋਂ ਬਾਅਦ ਜਿਹੜਾ ਉਹ 2 ਢਾਈ ਘੰਟੇ ਮੇਰਾ ਜਿਹੜਾ ਇਹਨਾਂ ਨੇ ਮਤਲਬ ਕਾਫੀ ਇਹਨਾਂ ਨੇ ਤੂਹਿਆਂ ਨਿਸ਼ਾਨ ਦੇਖ ਸਕਦੇ ਜੇ ਤੇ ਮੈਂ ਮਤਲਬ ਥੋੜੀ ਮੇਰੇ ਲਾਈਟਿੰਗ ਪੈਂਦੀ ਆ ਤੇ ਮੈਂ ਤੁਹਾਨੂੰ ਇੱਕ ਇਜਾਜ਼ਤ ਦੀ ਚਾਹਨਾ ਜੇ ਤੁਸੀਂ ਨਾ ਮਾਈਂਡ ਕਰੋ ਮੈਂ ਹੁਣ ਸ਼ੇਡਸ ਲਾ ਲਾ ਹਾਲਤੇ ਤੁਸੀਂ ਮੇਰੀ ਦੇਖ ਲਈ ਆ ਮੈਨੂੰ ਥੋੜੀ ਪ੍ਰੋਬਲਮ ਹੁੰਦੀ ਮਿਹਰਬਾਨੀ ਜੀ ਭਾਣੇ ਬਹੁਤ ਕਿ ਕਿਵੇਂ ਹੋ ਗਿਆ ਤੁਸੀਂ ਕਿਹਾ ਨਾ ਮੈਂ ਤੁਹਾਨੂੰ ਕਿ ਲੈ ਕੇ ਤਾ ਉਸ ਤੋਂ ਬਾਅਦ ਮੈਂ ਆ ਗਿਆ ਜੀ ਓਕੇ ਜੀ ਉੱਥੇ ਭਾਣੇ ਜਾਂਦਿਆਂ ਵੀ ਜਿਹੜੀ ਜਦੋਂ ਜਹ ਦੇ ਵਿੱਚ ਆਪਣਾ ਇਹਨਾਂ ਨੇ ਮੈਨੂੰ ਉਹਦੇ ਵਿੱਚ ਫੋਰਚੂਨਰ ਗੱਡੀ ਸੁੱਟਿਆ ਦੋ ਗੱਡੀਆਂ ਹੈ ਨਾ ਕੋਈ ਚਿੱਟੀਆਂ ਤੇ ਤੀਜੀ ਗੱਡੀ ਮੇਰੀ ਤਾਂ ਗੱਡੀ ਉੱਥੇ ਜਿਹੜੀ ਉਹ ਉਹ ਹੋ ਗਈ ਉਥੇ ਤੁਸੀਂ ਇਹਨੂੰ ਟੋਟਲ ਕਹਿ ਸਕਦੇ ਹੋ ਕਾਫੀ ਉਹਦਾ ਨੁਕਸਾਨ ਹੋ ਗਿਆ ਇਹਨਾਂ ਨੇ ਮੈਨੂੰ ਜਿੱਥੇ ਜਾ ਕੇ ਸੁੱਟਿਆ ਉਥੋਂ ਇਹਨਾਂ ਚੋ ਸ਼ਰਾਬ ਦੀ ਹਾਲਤ ਦੇ ਵਿੱਚ ਤਿੰਨ ਜਾਣੇ ਬਹੁਤ ਜ਼ਿਆਦਾ ਰਜੇ ਜਿਹੜਾ ਵਾਰ-ਵਾਰ ਕਹਿੰਦਾ ਸੀ ਨਾ ਕਿ ਲਿਆਓ ਇਹਨੂੰ ਜਿੰਨਾ ਕੋਟਰਾ ਕੋਟ ਲੋ ਤੇ ਇਹਨੂੰ ਗੋਲੀ ਮਾਰ ਕੇ ਦਰਿਆ ਚ ਪਾ ਕੇ ਆਈਏ ਉਹਨਾਂ ਦੇ ਅੰਦਰ ਉਹਨਾਂ ਦੇ ਦਾਣੇ ਵਾਲੇ ਡਰਮ ਦੇ ਨਾਲ ਉਹਨਾਂ ਨੇ ਮੈਨੂੰ ਲਾਇਆ ਹੀ ਤੇ ਉਥੇ ਤੰਗਲੀ ਪਈ ਸੀ ਤੰਗਲੀ ਉਹਨਾਂ ਦੇ ਵਾਲੂ ਕਰਕੇ ਤੇ ਉਹਨਾਂ ਦੀ ਫੋਰਚੂਨਰ ਦੇ ਉੱਪਰ ਪੈਰ ਰੱਖ ਕੇ ਮੈਂ ਕੰਧ ਟੱਪ ਕੇ ਮਗਲਬ ਨੇ ਮਕਈ ਉਧਰ ਭੱਜਿਆ ਤੇ ਮਗਰੋਂ ਮੁੜ ਕੇ ਕਿ ਰਾਹੀਰ ਕੋ ਮੈਂ ਲਿਫਟ ਲੈ ਕੇ ਤੇ ਲਾ ਕੇ ਜਾ ਕੇ ਕਿਸੇ ਕੋ ਫੋਨ ਕੀਤਾ ਗਾਲਾਂ ਕੋਲ ਤੇ ਆ ਕੇ ਤੁਸੀਂ ਦੇਖਿਆ ਹਾਂਜੀ ਹਥਿਆਰ ਉਹਨਾਂ ਕੋ ਆੜੇ ਆਪਣੇ ਰਵਾਇਤੀ ਹਥਿਆਰ ਤੇ ਉਹਨਾਂ ਕੋ ਹੈਗੇ ਹੀ ਨਾਲ ਉਹਨਾਂ ਕੋ ਇੱਕ ਮਤਲਬ ਜਿਹੜੀ ਹੁਣ ਦੇਖ ਬਹੁਤ ਕਲੋਸ ਨਹੀਂ ਮੈਂ ਦੇਖਿਆ ਮਤਲਬ ਇਟ ਮੀਨ ਮਤਲਬ ਫੜ ਕੇ ਨਹੀਂ ਦੇਖਿਆ ਪਰ ਜਿਹੜਾ ਮੇਰੇ ਭੱਜ ਮੈਂ ਪੁਲਿਸ ਨੂੰ ਵੀ ਸਾਰੇ ਬਿਆਨ ਦਿੱਤੇ ਆ ਮੇਰਾ ਇਤੇ ਮੈਂ ਫੁਕਰੀਦ ਨਹੀਂ ਕਹਿ ਸਕਦਾ ਕਿਉਂਕਿ ਸਾਨੂੰ ਹੁਣ ਬਾਹਰ ਆਤਿਆ ਇੱਥੇ ਵੀ ਆਪਾਂ ਨੂੰ ਹੁਣ ਅੱਜ ਜਿਦਾਂ ਵੀਰੇ ਨੇ ਬੈਗ ਪਾਇਆ ਵਾ ਆਪਾਂ ਆਪਣੀਆਂ ਜ਼ਰੂਰੀ ਚੀਜ਼ਾਂ ਵਾਸਤੇ ਪਾ ਲੀਨੇ ਆ ਕਿ ਇਥੇ ਚੀਜ਼ ਕੋ ਅਜ ਦੇਨੀ ਆ ਜਿਦਾਂ ਆਪਣਾ ਗੁਰੂ ਘਰ ਜਾਣਾ ਉਥੇ ਘੜੀ ਲਾ ਲਈ ਆਪਾਂ ਤੇ ਉਹ ਮੇਰਾ ਬੈਗ ਬੰਨਿਆ ਸੀ ਉਹਦੇ ਵਿੱਚ ਮੇਰਾ ਸਮਾਨ ਗਵਾਚਾ ਵਾ ਮੇਰੇ ਕੋਲ 7-800 ਅਮਰੀਕਨ ਡਾਲਰ ਸੀ ਮੇਰੇ ਇਥੋਂ ਕੁਝ ਰੁਪਏ ਸੀ ਨਾ ਪੁਲਿਸ ਨੇ ਉਸ ਚੀਜ਼ ਦੀ ਕਾਇ ਕੀਤੀ ਆ ਮੈਂ ਇੱਕ ਗੱਲ ਦੇ ਵਿੱਚ ਬਾਜ ਪਾਇਆ ਸੀ ਮੇਰੀ ਵਾਈਫ ਨੇ ਮੈਨੂੰ ਗਿਫਟ ਕੀਤਾ ਸੀ ਮੇਰੇ ਬਰਥਡੇ ਤੇ ਮੇਰਾ ਸਤੰਬਰ ਦੇ ਵਿੱਚ ਬਰਥਡੇ ਹੁੰਦਾ ਇੱਕਾ ਨਿਸ਼ਾਨ ਹੁਣ ਆ ਥੋੜਾ ਫਿੱਕਾ ਪੈ ਗਿਆ ਮੇਰੀ ਵਿਆਹ ਵਾਲੀ ਰਿੰਗ ਮੈਂ ਪਿਛਲੇ 8 ਸਾਲਾਂ ਤੋਂ ਪਾਈ ਹ ਉਹ ਮੇਰੀ ਰਿੰਗ ਨਹੀਂ ਮੇਰੇ ਤੇ ਹੈਗੀ ਮੇਰੇ ਸਪੋਰਟਸ ਘੜੀ ਬੰਨੀ ਸੀ ਮੈਂ ਘੜੀਆਂ ਦਾ ਵੀ ਇਹਨਾਂ ਦਾ ਛੇੜਸਾ ਮੈਨੂੰ ਬੜਾ ਸ਼ੌਂਕ ਆ ਉਹ ਵੀ ਨਹੀਂ ਹੈਗੀ ਤੇ ਦੂਜਾ ਸੌਰੀ ਇੱਕ ਸਵਾਲ ਪੜ੍ਹਨੇ ਮੈਂ ਤੁਹਾਡਾ ਸਵਾਲ ਸਕਿਪ ਕਰ ਗਿਆ ਦੂਜਾ ਸਵਾਲ ਕੀ ਪੁੱਛਿਆ ਉਹ ਕਰਨ ਸੌਰੀ ਕਰਨ ਜੀ ਜੀ ਓਕੇ ਓਕੇ ਜਦੋਂ ਮੈਂ ਭੱਜਿਆ ਵਾਂ ਇਹਨਾਂ ਬੰਦਿਆਂ ਨੇ ਮਗਰ ਮੇਰੇ ਤੇ ਫਾਇਰ ਵੀ ਕੀਤਾ ਵਾ ਜਦੋਂ ਮੈਂ ਮਕਈਆਲ ਨੂੰ ਭੱਜਿਆ ਵਾਂ ਪਰ ਪੁਲਿਸ ਦੀ ਪੁਲਿਸ ਨੇ ਉਹਨੂੰ ਨਾ ਮੈਨੂੰ ਨਹੀਂ ਪਤਾ ਪੁਲਿਸ ਕੱਲ ਮੈਨੂੰ ਥੋੜਾ ਜਿਹਾ ਆਸਰ ਆਇਆ ਜਦੋਂ ਐਸਐਸਪੀ ਸਾਹਿਬ ਕੋ ਗਏ ਆ ਨਹੀਂ ਤੇ ਪੁਲਿਸ ਨੇ ਪੁਲਿਸ ਦਾ ਰਵਈਆ ਜਿਹੜਾ ਵਾ ਪੁਲਿਸ ਦੇ ਸਾਰੇ ਅਫਸਰ ਨਹੀਂ ਮਾੜੇ ਮੈਨੂੰ ਬਹੁਤ ਵਧੀਆ ਵੀ ਟ੍ਰੀਟ ਕੀਤਾ ਗਿਆ ਵਾ ਪਰ ਵਿੱਚੋਂ ਉਧਰ ਰਾਤ ਮੈਂ ਕੁਝ ਭਾਈ ਅਮਰਤਪਾਲ ਸਿੰਘ ਵਾਸਤੇ ਵੀ ਗਾਲਾਂ ਸੁਣੀਆਂ ਵਾਂ ਤੇ ਆਪਣੇ ਵਾਸਤੇ ਤੂੰ ਮਾਮਾ ਬਣਿਆ ਵਾਂ ਇੱਥੇ ਆਣ ਕੇ ਤੁਸੀਂ ਅਮਰੀਕਾ ਕਿਹਦੀ ਸੀ ਇਹ ਕੀ ਅਸੀਂ ਗਾਲਾਂ ਛੋਪਨੇ ਕਿ ਉਹ ਸਪੋਰਟ ਦੀ ਥੀ ਡਿਮਾਂਡ ਕਰਦੇ ਤੁਸੀਂ ਇਹ ਨਾਂ ਕਰੂ ਕਹਿ ਕੀ ਰਹੀ ਸੀ ਸਪੋਰਟ ਕਿਉਂ ਕੀਤੀ ਹੈ ਸਪੋਰਟ ਕਿਉਂ ਕੀਤੀ ਤੁਸੀਂ ਅਮਰੀਕਾ ਤੋਂ ਆਣ ਕੇ ਤੁਸੀਂ ਆਉਂਦੇ ਜੇ ਚਾਰ ਦਿਨ ਘੁੰਮੋ ਫਿਰੋ ਆਪਣੀ ਐਸ਼ ਕਰੋ ਤੁਸੀਂ ਮਾਮੇ ਬਣੇ ਜੇ ਇੱਥੇ ਆਣ ਕੇ ਸਾਨੂੰ ਅਕਲਾ ਦਿੰਦੇ ਜੇ ਦਿਸ ਕਾਈਂਡ ਆਫ ਵਰਡਸ ਕੁਝ ਇਦਾਂ ਦੇ ਵਰਡਸ ਜਿਹੜੇ ਮੈਂ মিডিਆ ਦੇ ਨਾਂ ਤੇ ਭੈਣ ਸਾਹਮਣੇ ਕਹਿ ਸਕਦਾ ਵਾਂ ਤੇ ਨਾ ਮੈਂ ਆਪਣੇ ਕੈਮਰੇ ਦੇ ਸਾਹਮਣੇ ਕਹਿ ਸਕਦਾ ਹਾਂ ਉਹ ਰੈਂਪਡ ਦਾ ਇਨਸੀਡੈਂਟ ਹੋਇਆ ਉਹ ਸੀਰੀਅਸ ਕਿਉਂਕਿ ਬਹੁਤ ਸਾਰੇ ਬੋਟਰਾਂ ਦੇ ਸਪੋਰਟਰ ਸੀਗੇ ਉਸ ਟਾਈਮ ਤੇ ਅ ਇੱਕ ਭੈਣੇ ਕਤਲ ਹੋਇਆ ਵਾ ਤੁਹਾਨੂੰ ਪਤਾ ਲੱਗਾ ਐਸ ਇਲੈਕਸ਼ਨ ਦੇ ਵਿੱਚ ਇੱਕ ਕਤਲ ਵੀ ਹੋਇਆ ਉਹ ਬੂਥ ਲਾਉਣ ਤੋਂ ਆਪਣਾ ਮੈਨੂੰ ਪਿੰਡ ਦਾ ਨਹੀਂ ਪਤਾ ਇੱਥੇ ਸਾਡੇ ਏਰੀਆ ਦੇ ਵਿੱਚ ਹੀ ਇੱਕ ਕਤਲ ਹੋਇਆ ਉਹ ਬੂਥ ਲਾਉਣ ਤੋਂ ਤੇ ਓਕੇ ਨਹੀਂ ਸੌਰੀ ਲੰਬੀ ਦੇ ਵਿੱਚ ਜਿਹੜੇ ਖੁੱਡੀਆਂ ਸਾਹਬ ਖੁਟੀਆਂ ਸਾਹਿਬ ਦੇ ਹਲਕੇ ਦੇ ਵਿੱਚ ਕਤਲ ਹੋਇਆ ਵਾ ਤੁਹਾਨੂੰ ਮਿਲੀ ਖਬਰ ਕਿਸ ਨੂੰ ਉਹ ਵੀ ਨਾਪ ਦਿੱਤੀ ਗਈ ਗੁੰਡਾਗਰਦੀ ਪੂਰੀ ਕੀਤੀ ਆ ਮੈਂ ਇਹਨਾਂ ਬੋਲਦਾ ਰਿਹਾ ਅੱਜ ਆਖਾਂ ਪਾਸਾ ਸਾਹਿਬ ਨੂੰ ਓਟ ਤੱਕ ਆਪਣਾ ਪੰਜਾਬ ਆਰ ਸ਼ਹਿਰ ਤੇ ਨਸ਼ਾ ਵੇਖਦਾ ਪਿੰਡ ਪਿੰਡ ਵਿੱਚ ਬਣੇ ਸ਼ਰਾਬ 2012 ਦੀ ਇਹ ਕਵਿਤਾ ਬੋਲੀ ਆ ਮੈਂ ਬੜੀਆਂ ਕਵਿਤਾ ਬੋਲੀਆਂ ਵਾਂ ਪੁੱਤ ਪੜੋਲੇ ਪਾਲੋ ਲਾਲ ਬੱਤੀ ਵਾਲਾ ਆ ਰਿਹਾ ਹੈ ਪੁੱਤ ਨਸ਼ਿਆਂ ਤੋਂ ਬਚਾ ਲੋ ਮੰਤਰੀ ਸਮੈਕ ਵਰਤਾ ਰਿਆ ਮੈਂ ਉਦੋਂ ਵੀ ਪੰਜਾਬ ਆਉਂਦਾ ਰਿਆ ਮੈਂ ਇਹਨਾਂ ਖੁੱਲ ਕੇ ਬੋਲਦਾ ਰਿਆ ਮੇਰੇ ਮੈਂ ਤੁਹਾਨੂੰ ਦੱਸਿਆ ਕਿ ਉਦੋਂ ਮੈਂ ਇੰਨੀ ਵਾਰੀ ਪੰਜਾਬ ਆਇਆ ਆ ਮੇਰਾ ਹਾਲ ਉਹਨਾਂ ਨੇ ਨਹੀਂ ਕੀਤਾ ਵਿਰੋਧੀਆਂ ਨੇ ਜਿਹੜਾ ਮੇਰਾ ਆਪਣਿਆਂ ਨੇ ਮਤਲਬ ਜਿਨ੍ਹਾਂ ਦੀ ਮੈਂ ਨਹੀਂ ਸਪੋਰਟ ਕੀਤੀ ਮਤਲਬ ਇਹਨਾਂ ਨੇ ਕੀਤਾ ਮੈਂ ਫਿਰ ਪ੍ਰਸ਼ਾਸਨ ਤੋਂ ਤੇ ਦੋਸਤ ਰਹਿ ਨਹੀਂ ਦੋਸਤ ਹਮੇਸ਼ਾ ਦੋਸਤ ਹੀ ਰਹਿੰਦੇ ਆ ਦੂਰੀਆਂ ਵਾਧ ਜਾਂਦੀਆਂ ਕਈ ਵਾਰੀ ਗੁੱਸੇ ਗਿਲੇ ਹੋ ਜਾਂਦੇ ਆ ਮੈਂ ਐਜ਼ ਅ ਫਰੈਂਡ ਨਹੀਂ ਫੇਵਰ ਚਾਹੁੰਦਾ ਮੈਂ ਮਾਨ ਸਾਹਿਬ ਕੋ ਐਜ਼ ਅ ਫਰੈਂਡਲੀ ਫੇਵਰ ਚਾਹੁੰਦਾ ਮੈਂ ਉਸ ਕੁਰਸੀ ਕੋਲ ਉਸ ਪਰਸਨ ਕੋ ਚਾਹਨਾ ਵਾ ਜਿੰਨੇ ਸ਼ਹੀਦ ਆਜ਼ਮ ਦੀ ਉਸ ਉਹਦੇ ਬੁੱਤ ਸਾਹਮਣੇ ਖਲੋ ਕੇ ਆਖਿਆ ਸੀ ਕਿ ਇੱਕ ਅੱਜ ਇੱਕ ਮੁੱਖ ਮੰਤਰੀ ਨਹੀਂ ਅੱਜ 3 ਕਰੋੜ ਲੋਕ ਸੌਂ ਚੁੱਕਰੇ ਆ ਮੈਂ ਉਸ ਕੁਰਸੀ ਕੋਲ ਉਸ ਸੰਵਿਧਾਨ ਕੋਲ ਉਸ ਪ੍ਰਸ਼ਾਸਨ ਕੋਲ ਉਸ ਇਸ ਸਭ ਤੋਂ ਵੱਡੇ ਜਿਹੜਾ ਇਸ ਮੁਲਕ ਨੂੰ ਕਿਹਾ ਜਾਂਦਾ ਵਾ ਕਿ ਕਾਨੂੰਨ ਇੱਥੇ ਉਹਦੇ ਕੋਲੋਂ ਮੈਂ ਇਨਸਾਫ ਦੀ ਮੰਗ ਕਰਦਾ ਹਾਂ। ਉਹਨਾਂ ਨੇ ਫਰਜ਼ ਹੈ ਕਿ ਉਹਨਾਂ ਦੇ ਕਿਸੇ ਦੋਸਤ ਨਾਲ ਉਹਨਾਂ ਦੇ ਨੋਲੇਜ ਹੈਗੀ ਕੋਲ। ਭੈਣੇ ਮੈਂ ਪਰਸਨਲ ਤੌਰ ਤੇ ਕੋਈ ਕੋਸ਼ਿਸ਼ ਨਹੀਂ ਕੀਤੀ। ਐਮ.ਐਲ.ਏ. ਸਾਹਿਬ ਦਾ ਮੈਨੂੰ ਫੋਨ ਆਇਆ ਸੀ ਤੇ ਦਬਾਅ ਲਈ ਲਾਲਜੀ ਸਿੰਘ ਭੁੱਲਰ ਹੋਣਾ ਦਾ ਰਿਸ਼ਤੇਦਾਰ ਆ ਜਿਹੜਾ ਇਹਦੇ ਵਿੱਚ ਮੇਨ ਅਕਿਊਜ਼ਡ ਆ ਮੁੰਡਾ ਜਿਨੇ ਸਾਰਾ ਕੰਮ ਕਰਵਾਇਆ ਜਿ ਜਿ ਜਿਨਿਆ ਫੋਰਚੂਨਰ ਵਾਲਾ ਵਾ ਤੇ ਉਹਨਾਂ ਵੱਲੋਂ ਜਿਹੜਾ ਕਾਫੀ ਜ਼ੋਰ ਲੱਗ ਰਿਹਾ ਨਾਲ ਆ ਬੀਬੀ ਆਪਣੇ ਇਥੋਂ ਖਰੜ ਤੋਂ ਅਨਮੋਲ ਗਗਨ ਮਾਨ ਪੰਜ ਮਿੰਟਾਂ ਚ ਐਮਐਸਪੀ ਵਾਲੀ ਬੀਬੀ ਜੀ ਉਹਨਾਂ ਵੱਲੋਂ ਵੀ ਕਾਫੀ ਜ਼ੋਰ ਜਿਹੜਾ ਉਹ ਲੱਗ ਰਿਹਾ ਵਾ ਮੇਰੇ ਉੱਪਰ ਪਰਿਵਾਰ ਉੱਪਰ ਦਬਾਅ ਪੈ ਰਿਹਾ ਵਾ ਆਪਣੇ ਇਹਦੇ ਰਾਜ ਨਾਵੇਂ ਵਾਸਤੇ ਤੁਸੀਂ ਕਹਿੰਦੇ ਹੋ ਪ੍ਰੈਸ਼ਰ ਇੰਦਾ ਸਾਲਾ ਪੈ ਰਿਹਾ ਫਿਰ ਵੀ ਤੁਸੀਂ ਇਨਸਾਫ ਦੀ ਨੀਤ ਰੱਖ ਰਹੀ ਤੁਸੀਂ ਇਨਸਾਫ ਪੈਣੇ ਹੋਣਾ ਹੀ ਹੋਣਾ ਵਾ ਇੱਥੇ ਦੇਰ ਨਹੀਂ ਦੇ ਸਵੇਰ ਇੱਥੇ ਵੀ ਆਪਣੇ ਕਹਿੰਦੇ ਆ ਕਿ ਆਪਣਾ ਜਿਹੜਾ ਆਪਣੀਆਂ ਅਦਾਲਤਾਂ ਦੇ ਵਿੱਚ ਉਹ ਸਿੰਬਲ ਲੱਗਾ ਵਾ ਉਹ ਬਰਾਬਰਤਾ ਦਾ ਤੇ ਉੱਥੋਂ ਵੀ ਮੈਨੂੰ ਇਨਸਾਫ ਦੀ ਉਮੀਦ ਆ ਤੇ ਆਪਾਂ ਕਹਿੰਦੇ ਨਾ ਕਿ ਇਨਸਾਫ ਦੀ ਚੱਕੀ ਪੀਂਦੀ ਥੋੜਾ ਜਿਹਾ ਹੌਲੀ ਆ ਪਰ ਪੀਂਦੀ ਬੜਾ ਬਰੀਕ ਆ ਉਸੇ ਮੈਨੂੰ ਇਨਸਾਫ ਤੇ ਉਸੇ ਬਰੀਕੀ ਦੀ ਮਿਆਦ ਦੇ ਵਿੱਚ ਆ ਕਿਉਂਕਿ ਅਸੀਂ ਉਸ ਚੱਕੀ ਦੀਆਂ ਝੜੀਆਂ ਮਾਰੀਆਂ ਸਾਡੇ ਹੱਥ ਪਾਟਿਆ ਉਸ ਚੱਕੀ ਦੀਆਂ ਝੜੀਆਂ ਮਾਰਦਿਆਂ ਕਿਉਂਕਿ ਜੇ ਉਹ ਫਲੈਟ ਹੋ ਜੇ ਨਾ ਫਿਰ ਆਟਾ ਨਹੀਂ ਪੀਂਦੀ ਸਾਨੂੰ 12 13 ਸਾਲ ਹੋ ਗਿਆ ਉਸ ਚੱਕੀ ਦੀਆਂ ਝੜੀਆਂ ਮਾਰਦਿਆਂ ਨੂੰ ਮੈਂ ਕੱਲਾ ਨਹੀਂ ਉਸ ਚੱਕੀ ਦੀਆਂ ਝੜੀਆਂ ਸਮੇਂ-ਸਮੇਂ ਤੇ ਪੰਜਾਬ ਦੇ ਪੁੱਤ ਮਾਰਦੇ ਰਹਿਆ ਉਹ ਮਾਰਦੇ ਰਹਿਣਗੇ ਤਾਂ ਕਿ ਉਹ ਚੱਕੀ ਪੀਂਦੀ ਰਵੇ ਬਰੀਕ ਠੀਕ ਹੈ ਜੀ ਹੋਰ ਕੋਈ ਸਵਾਲ ਥੈਂਕ ਯੂ ਸੋ ਮੱਚ